ਮਿਲਿਆ ਸੀ। ਬਿਨਾਂ ਕਿਸੇ ਝਿਜਕ ਦੇ ਆਪਣੀ ਕੁਰਸੀ ਤੋਂ ਉੱਠੇ, ਕੰਟੀਨ ਤੇ ਲੈ ਗਏ, ਆਪਣੀਆਂ ਕਵਿਤਾਵਾਂ ਬਾਰੇ ਗੱਲਾਂ ਕੀਤੀਆਂ। ਵਿਸ਼ੇਸ਼ ਤੌਰ ਤੇ ਇਹ ਕਿਹਾ ਕਿ ਮੈਂ ਆਪਣੀਆਂ ਕਵਿਤਾਵਾਂ ਦੇ ਵਿੱਚ ਜਿਹੜਾ ਰੁੱਖ ਹੈ ਜਾਂ ਪੱਤੀਆਂ ਹਨ ਜਾਂ ਫਲ ਹੈ, ਉਹ ਮੈਂ ਆਪਣੀ ਕਵਿਤਾ ਦੇ ਵਿੱਚ ਬਹੁਤ ਵਰਤਦਾ। ਮੇਰੀ ਉਹ ਲਾਈਨਾਂ ਯਾਦ ਹੈ ਪਾਤਰ ਜੀ ਦੀਆਂ। ਅਗਲੀ ਗੱਲ ਕਿ ਨੇੜੇ ਹੋਣ ਦੀ ਗੱਲ ਗੱਲ ਸਹੀ ਹੈ ਕਿ ਨਹੀਂ, ਕਿ ਭੁਲੇਖਾ ਬੰਦੇ ਦਾ, ਪਰ ਪਾਤਰ ਸਾਹਿਬ ਨੂੰ ਮੈਂ ਉੱਨੀ ਸੌ ਬਾਨਵੇਂ ਦੇ ਵਿੱਚ ਆਪਣੇ ਕਾਲਜ ਸ਼੍ਰੀ ਗੁਰੂ ਗੋਬਿੰਦ ਸਿੰਘ ਕਾਲਜ ਦੇ ਸੈਕਟਰ ਛੱਬੀ ਚੰਡੀਗੜ੍ਹ 'ਚ ਬੁਲਾਇਆ। ਜਿਹੜੀ ਵਜਦ ਨਾਲ ਉਹਨਾਂ ਨੇ ਉਹਦੇ ਆਪਣੀਆਂ ਗਜ਼ਲਾਂ ਸੁਣਾਈਆਂ, ਉਹ ਵਜਦ, ਉਹ ਮਸਤੀ, ਉਹ ਹੁਲਾਰਾ ਮੈਂ ਮੁੜ ਕੇ ਨਹੀਂ ਮਾਣ ਸਕਿਆ ਉਹਨਾਂ ਦੀ ਗਾਇਕੀ ਦੇ ਵਿੱਚੋਂ। ਉਸ ਤੋਂ ਬਾਅਦ ਹੋਰ ਵੀ ਕੰਮ ਹੋਏ, ਮੇਰੀ ਕਿਤਾਬ ਆਈ ਪੁਸਤਕ ਪੁਰਸਕਾਰ, ਉਦੋਂ ਦਾ ਉਦਘਾਟਨ ਕਰਨਾ ਸੀ। ਮੈਨੂੰ ਕਹਿੰਦੇ ਵੀ ਸੰਧੂ ਸਾਹਿਬ ਨੂੰ ਵੀ ਤੁਸੀਂ ਬੁਲਾ ਲਓ। ਮਾਂ ਜੀ, ਉਹ ਤਾਂ ਪਹਿਲੇ ਮੇਰੇ ਦਿਮਾਗ 'ਚ ਹੈ। ਜਦ ਸੰਧੂ ਸਾਹਿਬ ਵੀ ਆਏ, ਉਦੋਂ ਵੀ ਉਹ ਮੇਰਾ ਉਦਘਾਟਨ ਕਰਕੇ ਗਏ ਮੇਰੀ ਉਸ ਕਿਤਾਬ ਦਾ। ਮੇਰੇ ਕਾਲਜ ਵੀ ਆਏ, ਤਿੰਨ ਕੁ ਮਹੀਨੇ ਹੋਏ ਹੈ। ਗੁਰੂ ਗੋਬਿੰਦ ਸਿੰਘ ਜਦੋਂ ਤੁਰਦੇ ਆ ਤਲਵੰਡੀ ਸਾਬੋ ਤੋਂ, ਉਸ ਤੋਂ ਲੈ ਕੇ ਅਖੀਰ ਤੱਕ ਦਾ ਉਹਨਾਂ ਨੇ ਇੱਕ ਪਾਸੇ ਬੈਠ ਕੇ ਸਾਰਾ ਉਹ ਸਫ਼ਰ ਬਿਆਨ ਕੀਤਾ, ਨਾਲ ਹੀ ਉਹਦੇ ਬੇਟੇ ਨੇ ਹੋਰ ਸਾਜ਼ਿੰਦਿਆਂ ਦੇ ਨਾਲ ਉਹ ਗਾਇਆ। ਚਲੋ ਉਸ ਵੇਲੇ ਵੀ ਮੈਂ ਉਹਨਾਂ ਨੂੰ ਵਾਰਤਕ ਦੇ ਵਿੱਚ ਉਹ ਸਾਰਾ ਵਿਖਿਆਨ ਕਰਦੇ ਮੈਂ ਦੇਖਿਆ।